ਵੀਰੇ, ਕੀ ਰੇਟ ਫਿਰ ਇਹਦਾ?
ਜੀ ਇਹ ਸ਼ਹਿਰ ਵੱਛੀ ਆ ਜੀ, ਤੇ ਵੱਛੀ ਦਾ ਕੋਈ ਪੰਤਾਲੀ ਮੰਗਣ ਡਿਆ, ਕੋਈ ਛਿਆਲੀ ਮੰਗਣ ਡਿਆ।
ਹਾਂਜੀ, ਆਪਾਂ ਭਰ ਜਾਇਜ਼ ਹਾਂਜੀ, ਪੂਰੇ ਕਰ ਦਈਏ ਮੈਂ ਨਾ।
ਬਤਾਲੀ ਹਜ਼ਾਰ ਦੇ ਦਈਏ ਵੀਰ ਜੀ। ਬਤਾਲੀ ਦੀ ਦੇ ਦਈਏ। ਇੱਕ ਹਜ਼ਾਰ ਛੋੜ ਹੋਰ ਵੀ ਕਰ ਦਾਂਗੇ ਚਾਲੀ ਤੋਂ।
ਚਲੋ ਅੱਛਾ, ਚਾਲੀ ਚੋਂ ਵੀ ਇੱਕ ਹਜ਼ਾਰ ਛੋਟ ਵੀਰ ਹੁਣੀ ਆਂਦੇ ਕਰ ਦਾਂਗੇ, ਪਰ ਵੀਰੇ ਵੱਛੀ ਤਿਆਰ ਹੋ ਕੇ ਗਾਂ ਕੋਈ ਮੇਰਾ ਭਰਾ ਵਪਾਰੀ ਵੀਰ ਵੀ ਜਿਹੜਾ ਵਾ ਰੋਟੀ ਪਾਣੀ ਲੈ ਸਕਦਾ।
ਇੱਕ ਹਜ਼ਾਰ ਛੋੜ, ਇੱਕ ਹਜ਼ਾਰ ਵੀਰ ਕਰ ਦਾਂਗੇ ਛੋੜ। ਹਾਂਜੀ, ਬਾਕੀ ਐ ਵੀਰ ਜੀ ਮੈਂ ਨਾ ਜਿੱਥੇ ਮਰਜ਼ੀ ਵੱਛੀ ਮੇਰਾ ਵੀਰ, ਜਿੱਥੇ ਮਰਜ਼ੀ ਕੋਈ ਸਾਂਭ ਕੇ ਵੱਛੀ ਵੇਚ ਲੈ ਮੇਰਾ ਵੀਰ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ, ਸਾਂਭਿਆ ਵੱਛੀ ਵੇਚਦੀ ਜੀ।
ਹਾਂਜੀ, ਬਾਕੀ ਆ ਵੀ ਜਰਸੀ ਆਪਣੇ ਕੋਲ ਵੀ ਟੌਪ ਕਲਾਸ ਆ ਗਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਇਹਨੇ ਭਰਿਆ ਹੈ।
ਵੇਖੋ ਵੀਰ ਜੀ ਜਰਸੀ। ਅੱਛਾ ਜੀ, ਬੂਥੀ ਬਾਤੀ ਬਹੁਤ ਟੌਪ ਦੀ ਆ।
ਹਾਂਜੀ, ਤੇ ਤੀਜੇ ਸੂਏ ਵੀਰੇ ਸੂਣੀ ਆ।
ਇਹ ਵੀ ਗੱਭਣ ਹਨਾ?
ਹਾਂ, ਤੀਜੇ ਸੂਣੀ ਆ ਵੀਰੇ।
ਠੀਕ ਹੈ ਵੀਰੇ, ਠੀਕ ਹੈ। ਵੇਖੋ ਵੀਰੇ ਵੱਛੀ ਬਹੁਤ ਪਿਆਰੀ ਵੱਛੀ ਆ ਇਹ ਵੀ। ਆ ਜਾ ਵੀਰੇ, ਲੈ ਆਓ। ਵੇਖੋ ਵੀਰੇ,
ਨਾ ਲੰਮੀ ਲੈ ਜਾ, ਲੰਮੀ ਲੈ ਜਾ।
ਕੋਈ ਨਹੀਂ
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ। ਵੇਖੋ ਵੀਰ ਜੀ, ਬੋਦੀ ਵਾਲੀ ਵੈੜ ਆ ਇਹ ਵੀ, ਐ ਪਿਓਰ ਅਸਲ ਚੀਜ਼ਾਂ ਪੰਜਾਬ ਵਾਲੀ ਜਰਸੀ ਆ। ਥਣ ਭਾਂਡੇ ਦੀ ਖੁੱਲੀ ਵੀਰ ਜੀ, ਹਲੇ ਤੇ ਬਣੂਗੀ ਕਰਮ ਵਾਲੀ ਹੋਰ ਹਨਾ।
ਅਜੇ ਵੀਰ ਜੀ ਤਿਆਰ ਹੋਣੀ ਹੈ ਦਿਨ ਦਸ ਪੰਦਰਾਂ ਜੇ ਸੂਣ ਦੇ ਢਿੱਲਾ ਢਿੱਲਾ ਢਿੱਲਾਂ ਢੁੱਲਾਂ ਦੇ ਵੱਛੀ ਨੂੰ ਬਹੁਤ ਜ਼ਿਆਦੀਆਂ ਵੀਰ ਆਵੇ, ਸਾਰੀ ਬਾਹਰ ਨੂੰ ਨਿਕਲਣ ਜਿੰਨੀ ਹੈਗੀ ਹੈ।
ਹਾਏ ਹਾਏ ਤੇ ਸੂਣ ਸੂਣ ਦਾ ਪਤਾ ਨਹੀਂ ਕਰਮ ਵਾਲੀ ਨੂੰ। ਸਹੀ ਗੱਲ ਵੀਰੇ, ਹਾਂ ਬਹਿਣਾ ਔਖਾ ਜੂ ਵੱਛੀ ਕੋ, ਦੋ ਮੈਟ ਸੁੱਟਣੇ ਪੈਣੇ ਥੱਲੇ।
ਹਾਂਜੀ ਹਾਂਜੀ, ਹੂੰ ਹਾਂ ਹਾਂ।
ਵੀਰ ਜੀ, ਇਹਦਾ ਫਿਰ ਰੇਟ ਆਪਾਂ ਕਰੀਏ ਜਾਇਜ਼।
ਮਾਂ ਰੇਟ ਵੀ ਜੀ ਵੱਛੀ ਦਾ ਕੋਈ ਤਿਆਰ ਹੁੰਦੀ ਤੇ ਭਾਵੇਂ ਪੰਜਾਹ ਹੀ ਕਰ ਲੈਂਦੇ, ਪਰ ਜੇ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਹੀ ਕਰਾਂਗੇ।
ਇਹ ਤੇ ਗੱਲ ਵੀਰ ਜੀ ਬਿਲਕੁਲ। ਹਾਂਜੀ, ਕਰ ਦਈਏ ਮਾਨਤਾ।
ਬਤਾਲੀ ਦੀ ਦੇ ਦਈਏ ਵੀਰ,
ਹੈਲੋ ਹੈਲੋ।
ਇਹ ਵੀ ਹਜ਼ਾਰ ਛੋੜ ਕਰ ਦਾਂਗੇ ਚਾਲੀ।
ਲਓ ਵੀਰ ਜੀ, ਵੀਰ ਹੁਣੀ ਆਂਦੇ ਇਹ ਵੀ ਹਜ਼ਾਰ ਛੋਟ ਚਾਲੀ ਹੋਈ ਉਹ ਕਰ ਦਾਂਗੇ,
ਵਧੀਆ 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 ਜੀ।
ਹਾਂ, ਬਾਕੀ ਟੌਪ ਕਲਾਸ ਠੰਡੀਆਂ, ਮੈਂ ਨਾ
ਪਰ ਥਣ ਵੀਰ ਜੀ ਗੁਲਾਬੀ ਥਣ ਲੱਗੇ ਆ,
ਕਰਾ
ਗੁਲਾਬੀ ਥਣ,
ਨਾੜਾ ਨੂੜਾ ਫੁੱਲ ਚੱਡੇ
ਲਈ, ਕਰਾ ਲਿਆ ਭਾਈ, ਕਰਾ ਲਈ।
ਢਿੱਲਾਂ ਵੇ ਮੇਰਾ ਵੀਰ।
ਦੇ। ਵੇਖੋ ਵੀਰੇ, ਢਿੱਲਾ ਢਿੱਲਾ ਫੁੱਲਿਆ,
ਉਹਦੇ ਕਟਾ ਦਾ ਬਾਅਦ ਕਟਾ।
ਹਾਂਜੀ ਹਾਂਜੀ, ਮੈਂ ਨਾ ਪੱਕੀ ਗੱਲ ਵੀਰ ਜੀ।
ਦੋ ਮੈਟ ਸੁੱਟਣੇ ਪੈਣੇ ਥੱਲੇ। ਗਾੜੀ ਵੀਰ ਜੀ ਆ ਗਈ।
ਇਹ ਵੀ ਜਰਸੀ ਆ ਗਈ ਵੀਰ, ਦੂਜਾ ਸੂਆ, ਇਹ ਵੀ ਦਸਾਂ ਬਾਰਾਂ ਦਿਨਾਂ ਦੀ ਕੱਚੀ।
ਅੱਛਾ ਜੀ, ਇਹ ਵੀ ਜਰਸੀ ਦਸ ਬਾਰਾਂ ਦਿਨ ਦੀ ਕੱਚੀ।
ਹਾਂ ਹਾਂ, ਇਹ ਵੀ ਟੌਪ ਦੀ।
ਇਹ ਵੀ ਵੀਰ ਜੀ ਬਹੁਤ ਵਧੀਆ ਨਾ ਜੀ, ਫੇਸ ਕੁਆਲਿਟੀ ਬਹੁਤ ਟੌਪ ਦੀ।
ਮੈਂ ਨਾ ਵੀਰ ਜੀ ਬੂਥੀ ਬਾਥੀ ਪ੍ਰਿੰਟ ਪ੍ਰਿੰਟ ਬੜਾ ਚੰਗਾ ਬੱਚੀ ਦਾ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਹਾਂ
ਇਹ ਵੀ ਵੀਰੇ ਦਸ ਦਿਨ ਲੈ ਜੂਗਾ ਨਾ ਹਲੇ।
ਹਾਂ ਹਾਂ, ਲੈ ਲੈ ਇੱਥੇ ਬਾਅਦ ਨੇ ਕੋਈ ਨਾ ਡੰਗਰ ਨੂੰ ਘਰੋਂ ਘਰੋਂ ਨਹੀਂ ਕੱਢਦੇ।
ਬਹੁਤ ਸੋਹਣਾ। ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ। ਨਾਲੇ ਉਹ ਪੱਠੇ ਪੁੱਠੇ ਪਾਏ ਨਾ ਅੱਗੇ, ਉਹਨਾਂ ਦਾ ਵੰਡਦਾ ਕਰਦੀਆਂ ਥੋੜਾ।
ਹਾਂਜੀ ਹਾਂਜੀ,
ਇਹ ਵੀ ਵੀਰ ਜੀ ਬਹੁਤ ਵਧੀਆ ਵੱਛੀ ਆ, ਜਰਸੀ ਵੱਛੀ ਐ ਟੌਪ ਕਲਾਸ, ਬੂਥੀ ਬਾਥੀ ਬਹੁਤ ਟੌਪ ਦੀ ਆ।
ਇਹਦਾ ਮੈਂ ਨਾ ਉੜਦੀਆਂ ਵਾਲਾ ਭਾਅ ਕਰ ਦੇਣਾ ਵੀਰ, ਜਿਹੜਾ ਆਪਣੇ ਪਹਿਲੇ ਫੋਨ ਤੇ ਵਿਕੇ ਵੱਛੀ।
ਵੇਖੋ ਵੀਰ ਜੀ। ਅੱਛਾ ਜੀ,
ਹਾਂ, ਇਹ ਵੱਛੀ ਢਿੱਲੀ ਢਿੱਲਾ ਢਿੱਲਾ ਬੜੀਆਂ, ਥਣ ਬੜਾ ਚੰਗਾ ਲੱਗਾ ਉਦਾਂ ਚੱਡੇ ਦੇ ਵਿੱਚ ਜ਼ਿਆਦੇ ਢਿੱਲਾਂ ਕਰਕੇ ਥਣ ਲੱਭਦਾ ਨਹੀਂ, ਥਣ ਥੁਣ ਬੜਾ ਕਮਾਲ ਦਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ। ਵੇਖੋ ਵੀਰੇ ਵੱਛੀ।
ਹਾਂ,
ਵੀਰ ਜੀ, ਇਹਦਾ ਰੇਟ ਫਿਰ?
ਮੁੱਲ ਤੇ ਵੀਰ ਵੱਛੀ ਦਾ ਪੈਂਤੀ, ਅੱਗੇ ਤੂੰ ਦੱਸ ਕਿੰਨੀ ਛੋਟ ਕਰ ਦਈਏ?
ਹਾਂਜੀ, ਜੋੜੀ ਕਰ ਦਈਏ।
ਬੱਤੀ ਹਜ਼ਾਰ ਦੀ। ਹਾਂ ਨਾ, ਕੋਈ ਦਿੰਦਾ ਨਹੀਂ ਬਾਹਰੋਂ, ਪਰ ਦੇ ਦਾਂਗੇ ਬੱਤੀ ਹਜ਼ਾਰ ਦੀ।
ਲਓ ਵੀਰ ਜੀ, ਵੀਰ ਹੁਣੀ ਆਂਦੇ ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਵੀਰੇ ਸਾਂਭਿਆ ਕੋਈ ਮੇਰਾ ਵੀਰ ਭਰਾ ਆਪਣਾ ਜਲ ਪਾਣੀ ਵੀ ਲੈ ਸਕਦਾ, ਵੇਚ ਸਕਦਾ।
ਹਾਂ ਨਾ, ਮੈਂ ਨਾ ਜਿੱਥੇ ਮਰਜ਼ੀ ਕੋਈ ਚਾਲੀ ਹਜ਼ਾਰ ਦੀ ਭਾਵੇਂ ਮੇਰਾ ਵੀਰ ਵੱਛੀ ਵੇਚਦਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਹੁਤ ਸੋਹਣਾ ਵੀਰ ਉਹਨਾਂ ਰੇਟ ਕੀਤਾ।
ਹਾਂ ਹਾਂ,
ਗਾੜੀ ਵੀਰ ਜੀ ਆ ਗਈ ਸੂਈ।
ਬਾਕੀ ਆ ਵੀ ਸੂਈ ਵੱਛੀ ਵੀਰ ਜੀ ਬੜੀ ਚੰਗੀ,
ਵੇਖੋ ਵੀਰ ਜੀ, ਥੱਬੇ ਹੀ ਲਾਏ ਥੱਲੇ।
ਤੇ ਸਵੇਰ ਦੀ ਸੂਈ ਆ।
ਅੱਛਾ ਜੀ।
ਬਾਕੀ ਜੇਰ ਜੂਰ ਆ ਪ੍ਰੋਪਰ ਪਈ ਪਿੱਛੇ।
ਹਾਂਜੀ ਹਾਂਜੀ।
ਬਾਕੀ ਆਉਂਦੇ ਆ ਹਿੱਲ ਕੇ ਨਾ ਥੋੜੀ ਜਿਹੀ ਸੂਬੀ ਵਿਚਾਰੀ।
ਵੇਖੋ ਵੀਰ ਜੀ, ਜੇਰ ਜੂਰ ਐ ਪ੍ਰੋਪਰ ਪਈ ਆ, ਸਾਰੀ ਵੀਰ ਨੂੰ ਡਿਟੇਲ ਦੇਣਗੇ ਤੁਹਾਨੂੰ।
ਹਾਂ ਹਾਂ, ਪਿੱਛੇ ਚੋਬਰ ਆ।
ਬਾਕੀ ਵੇਖੋ ਵੀਰ ਜੀ, ਗੁਲਾਬੀ ਥਣ ਲੱਗਾ, ਬਹੁਤ ਵਧੀਆ ਮੁੱਠੀ ਦੀ ਚਵਾਈ ਵਾਲਾ।
ਮੈਂ ਨਾ ਤਿਆਰ ਤਿਆਰੀ ਤਿਆਰੀ ਬੜੀ ਚੰਗੀ ਹੋਈ ਜੀ।
ਬਿਲਕੁਲ ਬਿਲਕੁਲ ਵੀਰੇ, ਅਸਲ ਚੀਜ਼ ਅਸਲ ਜਰਸੀ ਵੀਰ ਜੀ।
ਹਾਂਜੀ, ਬਾਕੀ ਚਲੋ ਵੱਛੀ ਤਾਜੀ ਸੂਈ ਆ।
ਮਗਰ ਕੀ ਆ ਗਿਆ ਵੀਰ ਜੀ ਇਹਦੇ? ਚੋਬਰ।
ਮਗਰ ਚੋਬਰ ਜੇ।
ਅੱਛਾ ਏ, ਮਗਰ ਚੋਬਰ ਆ ਗਿਆ।
ਹਾਂ,
ਡੇਲਾ ਬਹੁਤ ਚੰਗਾ ਮੋਟਾ ਦਿਖਾ ਲਓ।
ਹਾਂਜੀ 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 ਹਾਂਜੀ। ਬਹੁਤ ਸੋਹਣੀ ਵਛੀ ਵੀਰ ਜੀ, ਬਹੁਤ ਸੋਹਣੀ। ਥੱਲੇ ਉਹਦੇ ਆ ਥੱਬੇ ਲਾਏ ਕਰਮ ਵਾਲੀ ਨੇ। ਵੇਖੋ ਵੀਰ ਜੀ, ਵੇਖੋ ਮਾੜਾ ਜਿਹਾ। ਵੇਖੋ ਵੇਖੋ।
ਮੈਂ ਚੰਗੀ ਤਰ੍ਹਾਂ ਮੇਰਾ ਵੀ ਚਾਰ ਸਪੇਰੇ ਕੈਮਰਾ ਘੁਮਾ ਦੇ।
ਮੈਂ ਕਹਿੰਦਾ ਵੀਰ ਜੀ, ਜਿੰਨੀਆਂ ਸਿਫਤਾਂ ਕਰੀਆਂ ਹੁੰਦੀਆਂ ਥੋੜੀਆਂ ਇਹਦੀਆਂ ਕਰਮ ਵਾਲੀ ਦੀਆਂ।
ਹਾਂ,
ਵੇਖੋ
ਆਖ ਦਿਖਾ ਬੱਚੀ ਦੀ।
ਅੱਖ ਵਿੱਚ ਜਿੱਦਾਂ ਕੁੜੀ ਆ ਵੀ ਵੱਟ ਤੇ ਨਹੀਂ ਰੱਖਿਆ ਹੁੰਦਾ ਡੇਲਾ।
ਅੱਖ ਵੇਖੋ ਵੀਰ ਜੀ, ਅੱਖ ਜਿੱਦਾਂ ਬਲਬ ਲਾਏ ਹੁੰਦੇ ਆ ਨਾ। ਦੇਖੋ ਵੀਰ ਜੀ ਜਰਸੀ
ਬਾਕੀ ਟੀਕਾ ਪਿੱਛੇ ਬੜਾ ਨਾ ਬਰੀਡਾ ਲਵਾਇਆ, ਪਰ ਦੇ ਬੱਚਾ ਦਿੱਤਾ ਚਲੋ।
ਦੇ ਵਛਾ ਦਿੱਤਾ ਹੈ, ਬਿਲਕੁਲ ਸਹੀ ਗੱਲ ਜੀ ਵੀਰੇ।
ਹਾਂ
ਬਾਕੀ ਥਣ ਭਾਂਡੇ ਦੀ ਖੁੱਲੀ ਆ, ਕਰਮ ਵਾਲੀ ਦੁੱਧ ਵੀ ਚੰਗਾ ਚਵਾਈ ਜਾਊਗੀ।
ਹੂੰ ਮੈਂ ਨਾ ਚਵਾਈ ਚੂਈ ਬੜੀ ਓਕੇ ਲੱਗੀ।
ਹਾਂਜੀ ਹਾਂਜੀ ਵੀਰ ਜੀ, ਚਲੋ ਵਧੀਆ ਗੱਲ ਜੀ।
ਹਾਂਜੀ,
ਵੀਰ ਜੀ ਇਹਦਾ ਫਿਰ ਰੇਟ ਕਿੰਨਾ ਵੀਰ ਜੀ?
ਇਹਦਾ ਵੀ ਉੜਦੀਆਂ ਵਾਲਾ ਭਾਅ ਕਰ ਦੇਣਾ ਵਾ। ਇਹੋ ਜਿਹੀ ਦਾ ਕੋਈ ਪੰਤਾਲੀ ਮੰਗਣ ਡਿਆ, ਕੋਈ ਪੰਜਾਹ, ਪੰਤਾਲੀ ਦੀ ਦੇ ਦਈਏ।
ਬਿਲਕੁਲ ਕਰ ਦਈਏ ਥੋੜਾ ਬਹੁਤਾ, ਦੋ ਹੀ ਛੱਡ ਦਈਏ।
ਕਿੰਨਾ ਮਾਣ ਕਰ ਦੱਸ ਦਈਏ, ਇੱਕ ਹਜ਼ਾਰ ਹੋਰ ਛੋਟ ਕਰਦਾ, ਚਾਲੀ ਹਜ਼ਾਰ ਦੀ ਜੋ ਇੱਕ ਹਜ਼ਾਰ ਰੁਪਈਆ ਛੋਟ ਦੇ ਬੱਚੀ ਬਾਕੀ।
ਲਓ ਵੀਰ ਜੀ, ਹੂੰ ਵੇਖੋ ਵੀਰ ਜੀ, ਵਛੀ ਮਿਲਦੀ ਨਹੀਂ, ਪਰ ਥੱਲੇ ਟਾਪੀ ਡਾਇਆ।
ਪਰ ਦਿੰਦਾ ਨਹੀਂ ਕੋਈ।
ਹਾਂ,
ਬਹੁਤ ਸੋਹਣੀ ਵਛੀ ਵੀਰ ਜੀ, ਬਰੀਡ ਫੁੱਲ ਆ ਵੀਰ ਹੁਣਾਂ ਕੋ।
ਬਾਕੀ ਆਪਣੇ ਕੋਲ ਇੱਕ ਤੋਕੜ ਗੱਭਣ ਵੀ ਆ, ਦੁੱਧੋਂ ਦਾ ਆਪਾਂ ਛੱਡਤੀ ਚੋਣ ਹੱਥੋਂ ਤੇ ਇਹਨੂੰ।
ਅੱਛਾ ਜੀ, ਅੱਛਾ ਅੱਛਾ। ਇਹ ਤੋਕੜ ਗੱਭਣ ਚੰਗੀ ਵੀਰ ਜੀ ਸਾਂਭੀ ਜਾਣਾ ਵੀਰ ਜੀ।
ਹਾਂ, ਸੱਤਾਂ ਤੇ ਸਤਵਾਂ ਮਹੀਨਾ ਨੂੰ ਲੱਗਣਾ, ਛੇ ਕੰਪਲੀਟ ਹੋ ਚੱਲੇ ਆ, ਸਤਵਾਂ ਨੂੰ ਲੱਗਣਾ ਗਾ ਵੀਰ।
ਅੱਛਾ ਜੀ,
ਤੇ ਬਾਕੀ ਆਪਣੇ ਫਾਰਮ ਤੋਂ ਗਈ ਆ ਇਹ, ਤੇ ਇਹਦੀ ਆਪਣੇ ਕੋਲ ਪਿਛਲੇ ਸੂਬੇ ਦੀਆਂ ਵੀ ਆਪਣੇ ਚੈਨਲ ਤੇ ਵੀਡੀਓ ਪਈਆਂ ਵਾ, ਜੇ ਕੋਈ ਆਖੂਗਾ ਤੇ ਵਿਖਾ ਦਾਂਗੇ।
ਹਾਂਜੀ ਠੀਕ, ਹਾਂਜੀ ਹਾਂਜੀ ਬਿਲਕੁਲ।
ਹਾਂ, ਇਹ ਵੱਡੀ ਜਰਸੀ ਪੰਜਾਬ ਵਾਲੀ ਦੂਜੇ ਸੂਬੇ ਵੀਰ ਜੀ ਅੱਗੇ ਸੂਣੀ ਆ।
ਵੇਖੋ ਵੀਰ ਜੀ, ਪਰ ਬਰੀਡ ਬਰੂਡ ਇੱਥੇ ਤੇ ਵੀ ਬਹੁਤ ਜ਼ਿਆਦੀ ਆ ਨਾ। ਪੰਜਾਬ ਵਾਲੀ ਜਰਸੀ ਫੁੱਲ ਸਾਂਭੀ ਆ।
ਹਾਂ ਹਾਂ,
ਹਾਂ ਵੇਖੋ ਵੀਰ ਜੀ, ਕਰਮ ਵਾਲੀ ਬਣਦੀ ਚੰਗਾ ਹੋਊਗੀ।
ਕਈ ਵੀਰ ਆਖਦੇ ਆਪਾਂ ਵੀ ਥੋੜੇ ਪੈਸੇ ਖਰਚਣੇ ਆ ਤੇ ਕੱਚੀ ਆ ਨਾ।
ਬਿਲਕੁਲ ਬਿਲਕੁਲ ਵੀਰੇ।
ਹਾਂ,
ਬਾਕੀ ਮੇਰਾ ਵੀਰ ਭਰਾ ਵੀਰ ਜੀ, ਜਿਹੜੇ ਤੋਕੜ ਗੱਭਣ ਪਸ਼ੂ ਹੁੰਦੇ ਆ, ਇਹਨਾਂ 'ਚ ਫਾਇਦਾ ਹੁੰਦਾ। ਇਹ ਇੱਕ ਹਿਸਾਬ ਦੀ ਕਮੇਟੀ ਸਮਝ ਲਓ ਜਾਂ ਐਫ ਡੀ ਸਮਝ ਲਓ, ਇਹ ਡਬਲ ਹੁੰਦੇ ਆ ਹਨਾ ਵੀਰੇ।
ਇਹ ਕਮੇਟੀ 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 ਹਾਂ, ਇਹਦਾ ਵੀਰ ਮੁੱਲ ਛੋਟਾ ਜਿਹਾ ਕਰ ਦੇਣਾ।
ਕਿੰਨਾ ਵੀਰ ਜੀ?
ਕੋਈ ਵੀਰ ਇਹਦਾ ਮੁੱਲ ਬੱਤੀ ਨਹੀਂ, ਕੋਈ ਤੀਹ ਨਹੀਂ।
ਅੱਛਾ ਜੀ,
ਇਹ ਜਿਹੜੀ ਹਾਂ ਜੈਸ ਨੂੰ ਦੇਣੀ ਸਤਾਈ ਹਜ਼ਾਰ ਦੀ ਦੇ ਦਾਂਗੇ।
ਲਓ ਵੀਰ ਜੀ, ਵੀਰ ਹੁਣੀ ਆਂਦੇ ਸਤਾਈ ਹਜ਼ਾਰ ਦੀ ਦੇ ਦਾਂਗੇ, ਪਰ ਵੀਰ ਜੀ ਵਛੀ ਮਿਲਦੀ ਨਹੀਂ।
ਤੇ ਬਾਕੀ ਕੋਈ ਤਿਆਰ ਕਰਕੇ ਫੇਰ ਭਾਵੇਂ ਸਾਨੂੰ ਦੇ ਦੇ ਵੱਛੀ।
ਐ ਵੱਡਾ ਕੱਦ, ਸਾਂਭੀ ਸੁੰਭੀ ਸਾਂਭ।
ਬਾਕੀ ਆਵੇ ਠੰਡੀ ਇੰਨੀ ਵੇ ਏਦਾਂ ਥਣ ਮੇਰਾ ਵੀਰ ਭਾਵੇਂ ਖਿੱਚੀ ਜਾ, ਪਿੱਛੇ ਮਾਰਦੇ ਕੈਮਰਾ, ਠੰਡੀ ਇੰਨੀ ਥੱਲੇ ਭਾਵੇਂ ਜਿੱਦਾਂ ਮਰਜ਼ੀ ਮੇਰਾ ਵੀਰ ਬੈਠਾ ਰਹੇ।
ਹਾਂਜੀ ਹਾਂਜੀ, ਸਾਂਭੀ ਹਾਂਜੀ, ਸਾਂਭੀ ਸੁੰਭੀ ਚੰਗੀ ਆ ਨਾ ਵੀਰੇ।
ਮੈਂ ਨਾ ਪੂਰੀ ਜੰਮੇ ਆਖਣ ਨੂੰ ਭਾਵੇਂ ਕੋਈ ਪਹਿਲਾਂ ਆਖਦੇ, ਪਰ ਨਹੀਂ, ਪਰ ਆਪਣੇ ਫਾਰਮ ਤੋਂ ਗਈ ਆ, ਕੋਈ ਫੈਮਿਲੀ ਸਾਰੀ ਬਾਹਰ ਚਲ ਗਈ ਆ, ਤੇ ਜਿਹੜਾ ਮਰਜ਼ੀ ਕੋਈ ਡਾਕਟਰ ਲਿਆ ਕੇ ਆਪਣੀ ਚੈੱਕ ਕਰਾ ਕੇ ਫੇਰ ਖੜੇ।
ਹਾਂਜੀ ਹਾਂਜੀ, ਉਹ ਕੰਮ ਕਰਨੀ ਕੰਮ। ਹਾਂਜੀ ਵੇਖੋ ਵੀਰੇ ਵਛੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂ
ਜੇ ਆਨਲਾਈਨ ਮੰਗਾਉਣੀ ਆ, ਆਪਣਾ ਜਾਂਦਾ ਡਾਕਟਰ ਭਾਲੋ, ਫਿਰ ਸਾਡਾ ਗੱਡੀ ਵਾਲਾ ਤੋਰੋ।
ਬਾ ਹਾਂ,
ਆਹ ਪੇਟ ਨੂੰ ਟੱਕਰ ਵਾਲਾ ਵੇ ਨਹੀਂ।
ਠੀਕ ਠੀਕ ਜੀ।
ਆਹੋ।
ਗਾੜੀ ਵੀਰ ਜੀ, ਇੱਕ ਤੁਹਾਨੂੰ ਲੱਗਿਆ ਚੀਜ਼ ਦਿਖਾਉਣੀ ਸਪੈਸ਼ਲੀ।
ਹਾਂਜੀ ਹਾਂਜੀ
ਮੈਂ ਨਾ ਬਰੀਡ ਹੀ ਤਿਆਰ ਕੀਤੀ, ਜੇ ਕਿਸੇ ਨੂੰ ਚਾਹੀਦਾ ਹੋਊਗਾ ਤੇ ਦੇ ਦਾਂਗੇ।
ਵੇਖੋ ਵੀਰੇ।
ਹਾਂਜੀ ਹਾਂਜੀ।
ਵੀਰੇ, ਇਹ ਭੇਡੂ ਭੇਡੂ।
ਇਹ ਵੀ ਜੀ ਟੱਕਰਾ ਵਾਲਾ ਭੇਡੂ ਸਾਡੇ ਕੋਲ ਮਾਲ ਦੇ ਵਿੱਚ ਨਹੀਂ ਲੱਗਦਾ ਟਾਈਮ ਆ।
ਅੱਛਾ, ਇਹ
ਇਹ ਰਾਜਸਥਾਨੋਂ ਮੰਗਾਇਆ ਸੀ।
ਇਹ ਵੀਰ ਜੀ ਟੱਕਰਾ, ਇਹ ਟੱਕਰਾ ਜੇ ਜੇ ਕਿ ਵੀਰ ਨੂੰ ਲੋੜ ਹੋਵੇ ਤੇ ਖੜ ਸਕਦਾ ਸਾਡੇ ਕੋਲ।
ਟੱਕਰ ਮਤਲਬ ਕੀ ਹੁੰਦੀ ਹੈ ਇਹ?
ਜਿੱਦਾਂ ਉਹ ਭਿੜਦੀ ਨਹੀਂ ਭੇਡੂ।
ਇਹ ਭੇਡੂਆਂ ਦੇ ਭੇਡ ਆਉਂਦੇ
ਅੱਛਾ ਅੱਛਾ,
ਹਾਂ, ਬਾਕੀ ਜੇ ਕਿਸੇ ਨੇ
ਨਾ ਇਹ ਉਹ।
ਇਹ ਤੇ ਵੀਰ ਜੀ ਸਾਂਭਿਆ ਤੁਸੀਂ ਚੰਗਾ
ਹਾਂਜੀ ਹਾਂਜੀ
ਕਿਸੇ ਨੇ ਬਰੀਡ ਬਰੂਡ ਤਿਆਰ ਕਰਨੀ ਹੋਊਗੀ ਨਾ ਤੇ ਦੇ ਦਾਂਗੇ ਆਪਾਂ ਨੂੰ।
ਲੱਗਦਾ ਨਾ। ਹਾਂਜੀ,
ਉਦੋਂ ਬੜਾ ਮਹਿੰਗਾ ਮੰਗਾਇਆ ਸੀ, ਪਰ ਦੇ ਦਾਂਗੇ ਕਿਸੇ ਨੂੰ ਜੇ ਕੋਈ ਮੰਗੂਗਾ।
ਠੀਕ ਹੈ ਵੀਰੇ, ਠੀਕ ਹੈ।
ਹਾਂ,
ਹਾਂਜੀ, ਕੋਈ ਫੋਨ ਤੇ
ਇੱਥੇ ਖਲੋਇਆ ਜੀ।
ਫੋਨ ਤੇ ਕੋਈ ਮੰਗੂ ਨਾ ਤੇ ਦੇ ਦਾਂਗੇ
ਕੋਈ ਫੋਨ ਲਾ ਲੇਗਾ।
ਹਾਂਜੀ, ਵੇਖੋ ਵੀਰ ਜੀ, ਆਹ ਤੇ ਅੱਜ ਨਗੀਨਾ ਟੌਪ ਦਾ ਹੀ ਕੱਢਤਾ ਵੀਰ
ਜਿੰਨੇ ਦੀ ਕੋਈ ਆਖੂਗਾ ਮੰਗਾਈ।
ਹਾਂਜੀ ਹਾਂਜੀ ਹਾਂਜੀ
ਹੁਣਾਂ ਨੇ।
ਹਾਂ,
ਇਹੋ ਜਿਹੀ ਚੀਜ਼ ਤੇ ਕਹਿੰਦੇ ਪਾਈ ਨੀ ਹੋਣੀ ਵੀਡੀਓ 'ਚ।
ਹਾਂਜੀ ਹਾਂਜੀ। ਇਹ ਟੱਕਰ ਵਾਲਾ, ਟੱਕਰ ਵਾਲਾ।
ਮੈਂ ਨਾ ਦੇ ਦਾਂਗੇ ਵੀਰ।
ਟੱਕਰ ਵਾਲਾ ਭੇਡੂ ਜਿਹਾ ਕਹਿੰਦਾ ਖੜਨਾ ਜੰਗ ਤੇ।
ਤੇ ਫਿਰ ਭੱਜਦਾ ਇਹ ਤੇ ਸ਼ਰਤਾਂ ਵੀ ਦੋ ਤਿੰਨ ਸ਼- ਸ਼ਰਤਾਂ ਵੀ ਇਹਨੇ ਦੋ ਤਿੰਨ ਜਿੱਤੀਆਂ ਨੇ।
ਆਓ ਵੇਖੋ, ਤੇਰਾ ਭਲਾ ਹੋ ਜੇ।
ਭੱਜਣ ਦੇ ਹੱਥ ਜੀ ਬਹੁਤ ਤਗੜਾ ਏ।
ਅੱਛਾ ਅੱਛਾ ਜੀ।
ਬੰਦੇ ਨੂੰ ਬੰਦੇ ਤੋਂ ਜ਼ਿਆਦਾ ਭੱਜਦਾ ਏ,
ਸਾਡੇ ਕੋਲੋਂ ਜਾਂ ਖੜਿਆ ਖੁੜਿਆ ਨਹੀਂ ਜਾਂਦਾ।
ਹਾਂ, ਅੱਛਾ, ਇਹਦੀ ਦੌੜ ਚੰਗੀ ਹੁੰਦੀ ਏ।
ਬਹੁਤ ਜ਼ਿਆਦਾ।
ਲਓ ਵੀਰ ਜੀ, ਵੇਖੋ ਭੇਡੂ ਜੇ ਕਿ ਮੇਰੇ ਵੀਰ ਭਰਾ ਸ਼ੌਂਕੀ ਨੂੰ ਚਾਹੀਦਾ ਹੋਊਗਾ ਤੇ ਵੀਰ ਉਹਨਾਂ ਨੂੰ ਕਰ ਲਿਓ ਫੋਨ।
ਹਾਂਜੀ ਹਾਂਜੀ
ਹਾਂ, ਰਾਜੀ ਰੂਜੀ ਫੋਲਿਆ।
ਹਾਂਜੀ ਹਾਂਜੀ।
ਬਾਕੀ ਬਹੁਤ ਸੋਹਣਾ ਵੀਰ ਜੀ। ਬਾਕੀ ਵੀਰ ਜੀ, ਆਹ ਪਸ਼ੂ ਆ ਵੀਰ ਹੋਣਾ ਕੋਲ, ਸਾਰੀ ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਦੇਤੀ ਆ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਨਿਰਖ ਪਰਖ ਕਰੋ ਆਪਣੀ ਸਾਰੀ। ਬਾਕੀ ਵਛੀ ਬਹੁਤ ਸੋਹਣੀ ਆ, ਸਾਰੀਆਂ ਵਛੀਆਂ ਟੌਪ ਕਲਾਸ ਦੀਆਂ। ਬਾਕੀ ਆਇਓ ਵੀਰ ਹੋਣਾ ਕੋਲ ਲੈਣੇ ਜਾਣਕਾਰੀ। ਬਾਕੀ ਵੀਰੇ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਵੀਰ ਜੀ ਆਪਣਾ ਮਾਲੇਵਾਲ ਦਾ ਪੁਲ, ਪਿੰਡ ਵੀਲਾ ਤੇਜਾ, ਲਾਗੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਦਸ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ, ਵਿਚਕਾਰ ਜੇ ਤੁਸੀਂ ਹਨਾ।
ਹਾਂ, ਡੇਰਾ ਬਾਬਾ ਨਾਨਕ ਦਸ ਕਿਲੋਮੀਟਰ, ਬਟਾਲਾ ਬਾਈ ਕਿਲੋਮੀਟਰ, ਅੰਮ੍ਰਿਤਸਰ ਛੱਬੀ ਕਿਲੋਮੀਟਰ, ਰਮਦਾਸ ਇੱਕ ਸੌ ਛੇ ਕਿਲੋਮੀਟਰ ਆਪਣਾ ਪੈਂਦਾ ਵਿੱਚ ਜੇ ਵੀਰ ਜੀ।
ਹਾਂਜੀ ਹਾਂਜੀ, ਠੀਕ ਵੀਰੇ, ਠੀਕ ਵੀਰੇ। ਵਿੱਚ ਜੇ ਐਡਰੈਸ ਬੋਲ ਦਿਓ ਵੀਰੇ।
ਹਾਂ, ਐਡਰੈਸ ਵੀਰ ਜੀ ਪਿੰਡ ਹੈਗਾ ਵੀਲਾ ਤੇਜਾ ਤੇ ਮਾਲੇ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਹਾਂਜੀ, ਆਪਣਾ ਮਤਲਬ ਕਿ ਮੋਬਾਈਲ ਨੰਬਰ, ਮੋਬਾਈਲ ਨੰਬਰ। ਹਾਂਜੀ ਹਾਂਜੀ, ਠੀਕ ਵੀਰੇ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।